ਸਾਡੇ ਹੜ੍ਹ ਪੀੜਤਾਂ ਦੇ ਵਾਸਤੇ, ਪਸ਼ੂਆਂ ਵਾਸਤੇ, ਲੋਕਾਂ ਵਾਸਤੇ ਵਾਸਤੇ ਰਾਹਤ ਪਹੁੰਚਾਉਣ ਦਾ ਕੰਮ
ਕਾਂਗਰਸ ਦੇ ਲੀਡਰ ਵੀ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਬੀਤੀ ਰਾਤ ਚੰਨੀ ਗਏ ਸੀ ਤੇ ਹੁਣ ਹੁਣ ਹੜ੍ਹ ਪੀੜਤਾਂ ਦਾ ਸਾਥ ਦੇਣ ਦੇ ਲਈ ਰਾਜਾ ਵੜਿੰਗ ਵੀ ਜਾ ਰਹੇ ਨੇ। ਉਹਨਾਂ ਨੇ ਵੀ ਹੁਣ ਵੱਡੀ ਗੱਲ ਕਹੀ ਹੈ, ਜ਼ਰਾ ਸੁਣੋ ਕੀ ਬੋਲੇ।
ਹੈ।
ਇੱਥੇ ਰੱਖੀ, ਇੱਥੇ।
ਉੱਥੇ ਕੈਂਪ ਜਿਹੜਾ ਲੱਗਿਆ ਵੇ, ਉੱਥੇ ਜਾ ਰਹੇ। ਸੋ ਮੈਨੂੰ ਲੱਗਦਾ ਚੰਗਾ ਉਪਰਾਲਾ, ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ 'ਚ ਜੁਟਣਾ ਚਾਹੀਦਾ ਹੈ। ਔਰ ਮੈਂ ਧੰਨਵਾਦੀ ਹਾਂ ਲੱਕੀ ਦਾ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਇਹ ਲੋਕ ਇੱਥੋਂ ਉਪਰਾਲਾ ਕਰਕੇ ਸਾਡੇ ਹੜ੍ਹ ਪੀੜਤਾਂ ਦੇ ਵਾਸਤੇ, ਪਸ਼ੂਆਂ ਵਾਸਤੇ, ਲੋਕਾਂ ਵਾਸਤੇ ਵਾਸਤੇ ਰਾਹਤ ਪਹੁੰਚਾਉਣ ਦਾ ਕੰਮ।
ਤੇ ਕੇਂਦਰ ਸਰਕਾਰ ਵੱਲੋਂ ਦੋ ਸਲੈਬ ਜਿਹੜੀਆਂ ਅਹ, ਕੀਤੀਆਂ ਗਈਆਂ, ਲੱਗਦਾ ਕਿ ਮਹਿੰਗਾਈ ਤੋਂ ਰਾਹਤ ਮਿਲੇਗੀ?
ਇਹ ਤਾਂ ਜੀ ਟਾਈਮ ਦੱਸੇਗਾ। ਹਜੇ ਤਾਂ ਹੜ੍ਹ ਪੀੜਤਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਕੀ ਦਿੱਤਾ, ਕੀ ਨਹੀਂ ਦਿੱਤਾ।
ਹੂੰ
ਸੋ ਕੇਵਲ ਸਾਨੂੰ ਹੁਣ ਸਾਰੇ ਪੰਜਾਬ ਨੂੰ ਇਕਜੁੱਟ ਹੋ ਕੇ, ਚਾਹੇ ਉਹ ਕਿਸੇ ਪਾਰਟੀ ਦਾ, ਸਾਨੂੰ ਜਿੱਥੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ।
ਹੂੰ
ਸੋ ਉਸ ਤੋਂ ਬਾਅਦ ਕਰਾਂਗੇ ਕਿਹੜੀ ਪਾਰਟੀ ਨੇ ਕੀ ਕੀਤਾ, ਕਿਹੜੇ ਵਿਅਕਤੀ ਨੇ ਕੀ ਕੀਤਾ, ਕਿਹੜੇ ਸਰਕਾਰ ਨੇ ਕੀ ਕੀਤਾ, ਲੇਕਿਨ ਹੁਣ ਸਾਨੂੰ ਡਟ ਕੇ ਇਸ ਕੰਮ ਤੇ ਲੱਗਣਾ ਚਾਹੀਦਾ।
ਸਰ, ਆਏ ਕਿ ਐਡੀ ਵੱਡੀ ਬਾਰਿਸ਼ ਦੇ ਵਿੱਚ ਵੀ ਤੁਸੀਂ ਆਪ ਇਹ ਜ਼ਿੰਮੇਵਾਰੀ ਨਿਭਾ ਰਹੇ ਹੋ, ਬਾਰਿਸ਼
ਤੇ ਰਾਹੁਲ ਗਾਂਧੀ ਤੇ ਕੇਜਰੀਵਾਲ ਸਾਹਿਬ ਵੀ
ਸਰ ਇਹ ਸਰ ਸਾਰਾ ਪੰਜਾਬ ਜ਼ਿੰਮੇਵਾਰੀ ਨਿਭਾ ਰਿਹਾ।
ਵੀ ਪੈ ਰਹੀ ਬਹੁਤ ਜ਼ਿਆਦਾ।
ਮੇਰੇ ਨਾਲੋਂ ਪਹਿਲਾਂ ਪੰਜਾਬ ਦੇ ਲੋਕ, ਜਿਹੜੇ ਆਮ ਲੋਕ ਆ, ਉਹ ਵਿਚਾਰੇ ਸਾਰੇ ਜ਼ਿੰਮੇਵਾਰੀ ਨਿਭਾ ਰਹੇ ਆ। ਦੇਖੋ ਨਾ, ਨੌਜਵਾਨ ਮੁੰਡੇ ਲੱਕੀ ਹੈ ਨਹੀਂ, ਸਾਰੀ ਦੁਨੀਆ ਲੱਗੀ ਵੀ ਹੈ। ਨਾ ਕੇਵਲ ਪੰਜਾਬ ਦੇ ਲੋਕ, ਬਾਹਰੋਂ ਵੀ ਲੋਕ ਆ ਰਹੇ ਆ ਸਾਡੀ ਮਦਦ ਕਰਨ ਵਾਸਤੇ। ਮੈਂ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ। ਜੋ ਤਿਲ ਫੁੱਲ ਭੇਟਾ, ਜੋ ਸੇਵਾ ਕਰ ਸਕਦਾ, ਕੋਈ ਥੋੜੀ ਕੋਈ ਵੱਡੀ। ਸਾਨੂੰ ਪੰਜਾਬ ਪੰਜਾਬੀਆਂ ਨੂੰ ਇਹ ਵਾਰ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਭੁੱਖਾ ਨਾ ਸੌਵੇ, ਪੰਜਾਬ ਦਾ ਕੋਈ ਵਿਅਕਤੀ ਬੇਘਰਾ ਨਾ ਹੋਵੇ, ਉਹਦੇ ਘਰ ਤੇ ਉਹਦੇ ਛੱਤ ਹੋਵੇ, ਉਹਦੇ ਨਿਆਣੇ ਰਾਤ ਨੂੰ ਭੁੱਖੇ ਨਾ ਸੌਣ, ਸਾਡਾ ਪਸ਼ੂ ਭੁੱਖਾ ਨਾ ਸੌਵੇ।
ਜੀ।
ਇਹ ਸਾਡਾ ਕੰਮ ਬਣਦਾ, ਉਹ ਅਸੀਂ ਸਾਰੇ ਲੱਗੇ।
ਤੇ
ਸਰ, ਇੱਕ
ਚੰਗਾ ਲੱਗ
ਪੰਜਾਬ ਦੌਰੇ ਤੇ ਨੇ ਜੀ ਅਹ, ਕੇਜਰੀਵਾਲ ਤੇ ਰਾਹੁਲ ਗਾਂਧੀ ਜੀ ਵੀ।
ਅਜੇ ਰਾਹੁਲ ਜੀ ਦਾ ਤਾਂ ਮੈਨੂੰ ਪਤਾ ਨਹੀਂਗਾ ਤੇ ਨਾ ਹੀ ਮੈਨੂੰ ਕੇਜਰੀਵਾਲ ਦਾ ਪਤਾ ਹੈ।
ਹੂੰ ਹੂੰ
ਦੌਰੇ ਤੇ ਹੈਗੇ ਤਾਂ ਠੀਕ ਹੈ, ਪਰ ਰਾਹੁਲ ਜੀ ਦਾ ਹਜੇ ਕੋਈ ਸਾਡੇ ਕੋਲ
ਤੇ ਇੱਕ ਲੈਟਰ ਕਾਫੀ ਵਾਇਰਲ ਹੋ ਰਹੀ, ਜਿਹੜਾ ਕਵਲਜੀਤ ਸਿੰਘ ਕੜਵਲ, ਉਹ ਉਹ ਕਿਹਾ ਗਿਆ ਕਿ ਮਤਲਬ ਕਿ ਉਹ ਪਾਰਟੀ ਦੇ ਵਿੱਚ ਨਹੀਂ ਹੈਗੇ
ਤੇ ਸਰ
ਛੱਡੋ, ਪੋਲਿਟਿਕਸ ਨਹੀਂ ਅੱਜ ਮੈਂ ਕਰਨੀ ਚਾਹੁੰਦਾ।
ਸ਼ਮੂਲੀਅਤ। ਜੀ।
ਮੈਂ ਅੱਜ ਰਾਹਤ ਸਮੱਗਰੀ ਤੇ ਜੁੜਿਆ
ਸਰ ਇੱਕ ਵਿਰੋਧੀਆਂ ਨੇ ਇੱਕ ਨਾਟਕ ਕਿਹਾ ਸੀ ਵੀ ਰਾਜਾ ਵੜਿੰਗ ਬੜੀ ਲੇਟ ਪਹੁੰਚੇ ਆ, ਲੇਕਿਨ ਬਾਰਿਸ਼ ਦੇ ਵਿੱਚ ਲਗਾਤਾਰ ਤੁਸੀਂ ਕੰਮ ਕਰ ਰਹੇ ਹੋ।
ਕੋਈ ਕੋਈ ਗੱਲ ਨਹੀਂ ਸਰ, ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਜਿਹਦਾ ਜਿਹੜਾ ਪਹਿਲਾਂ ਪਹੁੰਚਿਆ ਉਹਨੂੰ ਮੁਬਾਰਕਾਂ, ਉਹ ਕੰਮ ਕਰੇ। ਮੈਂ ਆਪਦਾ ਜਿੰਨਾ ਮੇਰਾ ਸਰੀਰ 'ਚ ਜਾਨ ਹੈ, ਮੈਂ ਉਹਨਾਂ ਕੰਮ ਕਰ।
ਭਾਈ, ਕੈਮਰੇ ਮੂਹਰੇ ਛੱਤਰੀ ਕਰ,
ਤੇ ਸਤਲੁਜ ਦਰਿਆ ਦੇ ਲਾਗੇ ਜਿੰਨੇ ਵੀ ਪਿੰਡ ਨੇ ਕਾਫੀ ਚਪੇਟ ਦੇ
ਕੈਮਰੇ ਉੱਪਰ ਛੱਤਰੀ ਕਰੀ
ਹਾਂ ਸਰ, ਮੈਂ ਅੱਜ ਮੈਂ ਅੱਜ ਪਹਿਲਾਂ ਤਰਨ ਤਾਰਨ ਚੱਲਿਆ, ਕਿਉਂਕਿ ਉੱਥੇ ਮੇਰਾ ਇੱਕ
ਵਿੱਚ ਆਏ, ਦੋ ਹਜ਼ਾਰ ਏਕੜ। ਜੀ।
ਕੈਮਰੇ ਤੇ ਕੈਮਰੇ।
ਬਲਾਕ ਪ੍ਰਧਾਨ ਨੂੰ ਅਹ, ਮਾਰ ਦਿੱਤਾ ਗਿਆ। ਗੈਂਗਸਟਰਾਂ ਨੇ ਜ਼ਿੰਮੇਵਾਰੀ ਲਈ ਹੈ। ਕਤਲੇ ਗਾਰਦ ਦਾ ਜਿਹੜਾ ਹੜ੍ਹ ਆਇਆ ਪਿਆ ਪੰਜਾਬ 'ਚ, ਉਹਦੀ ਪਹਿਲਾਂ ਲੜਾਈ। ਅੱਜ ਮੈਂ ਹੁਸ਼ਿਆਰਪੁਰ ਜਾਣਾ ਸੀ, ਪਰ ਉੱਥੇ ਚੱਲਿਆ ਪਹਿਲਾਂ, ਫਿਰ ਸਤਲੁਜ ਤੇ ਅੰਮ੍ਰਿਤਸਰ ਆਉਂ।
ਤੇ ਲਾਅ ਐਂਡ ਆਰਡਰ ਸਥਿਤੀ ਦਿਨ ਬਰ ਦਿਨ ਖਰਾਬ ਹੁੰਦੀ ਹੈ ਲੁ- ਲੁਧਿਆਣੇ 'ਚ।
ਮੈਂ ਕਿਹਾ ਜੀ, ਇਹ ਤਾਂ ਰੱਬ ਦਾ ਹੜ੍ਹ ਹੈ
ਹੂੰ
ਤੇ ਉਹ ਸਾਡੀ ਸਰਕਾਰ ਦਾ ਦਿੱਤਾ ਹੁਆ ਕਤਲੇ ਗਾਰਦ ਦਾ ਜਿਹੜਾ ਹੜ੍ਹ ਹੈ, ਰੋਜ਼ਾਨਾ ਮੌਤਾਂ ਹੋ ਰਹੀਆਂ, ਉੱਥੇ ਜਾ ਰਿਹਾ।
ਠੀਕ ਹੈ ਜੀ।
ਚੰਗਾ ਵੀਰ।